ਢਿੱਡ ਦੀ ਫੈਟ ਘਟਾਉਣਾ ਚਾਹੁੰਦੇ ਆ ਜਾਂ ਸੱਤ ਬਾਰਾਂ ਤੇਰਾਂ, ਸਿਰਫ ਵੀਹ ਦਿਨ ਬਾਅਦ ਦੇਖੋ ਤੁਹਾਡੀ ਬੋਡੀ ਦੇ ਵਿੱਚ ਕਿੰਨਾ ਫਰਕ ਪੈਂਦਾ। ਜਿਹੜੀ ਤੁਹਾਡੀ ਜਿਹੜੀ ਤੁਹਾਡੀ ਪੇਟ ਦੀ ਫੈਟ ਆ, ਥਾਈ ਦੀ ਫੈਟ ਆ, ਹਿੱਪ ਦੀ ਫੈਟ ਆ, ਮੈਂ ਕਹਿੰਦਾ ਵੀਹ ਦਿਨਾਂ ਦੇ ਵਿੱਚ ਤੁਹਾਡੀ ਐਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਅਗਰ ਤੁਹਾਡਾ ਬੋਡੀ weight ਬਹੁਤ ਜ਼ਿਆਦਾ ਵਾ, ਤੁਹਾਡਾ ਬੋਡੀ weight ਨਹੀਂ ਘਟਦਾ ਪਿਆ, ਤੁਸੀਂ ਬਹੁਤ ਸਾਰੀ ਕੋਸ਼ਿਸ਼ ਕਰ ਲਈ ਤੇ ਕਾਫੀ workout ਵੀ ਕਰ ਲਿਆ, ਪਰ ਤੁਸੀਂ ਕਹਿੰਦੇ ਵੀ ਯਾਰ ਸਾਡਾ ਇਕੱਲਾ ਢਿੱਡ ਬਾਹਰ, ਅਸੀਂ ਢਿੱਡ ਦੀ ਫੈਟ ਘਟਾਉਣਾ ਚਾਹੁੰਦੇ ਆ, ਜਾਂ ਸਾਡੇ ਥਾਈ ਵੱਡੇ ਨੇ ਹਨਾ, ਅਸੀਂ ਆਪਣਾ ਥਾਈ ਦਾ weight ਘਟਾਉਣਾ ਚਾਹੁੰਦੇ ਆ। ਜਿਹੜੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਐਕਸਰਸਾਈਜ਼ ਦੱਸਾਂਗਾ ਜੀ, ਉਹ ਐਕਸਰਸਾਈਜ਼ ਦੇ ਨਾਲ ਤੁਹਾਡਾ ਸਾਰਾ ਬੋਡੀ weight ਘਟੇਗਾ, ਪੇਟ ਵੀ ਤੁਹਾਡਾ ਘਟੇਗਾ, ਤੁਹਾਡੇ ਥਾਈ ਵੀ ਘਟ ਜਾਣਗੇ। ਇਹ ਤਾਂ ਜ਼ਿਆਦਾ ਜ਼ਿਆਦਾ ਅਸਰ ਆ ਜਿਹੜੇ ਤੁਹਾਡੇ ਲੈਗ ਵੱਡੇ ਨੇ, ਥਾਈ ਤੁਹਾਡੇ ਭਾਰੇ ਨੇ ਨਾ, ਕਾਫ ਤੁਹਾਡੇ ਵੱਡੇ ਨੇ, ਜਾਂ ਫਿਰ ਥਾਈ ਵੱਡੇ ਨੇ, ਜਾਂ ਫਿਰ ਤੁਹਾਡੀ ਹਿੱਪ ਵੱਡੀ ਆ ਹਨਾ, ਤੁਹਾਡਾ ਪੇਟ ਬਾਹਰ ਆ, ਉਹ ਸਾਰਾ ਤੁਹਾਡਾ ਜਿਹੜਾ ਬੋਡੀ weight ਆ ਉਹ ਇਹਦੇ ਨਾਲ ਘਟੇਗਾ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਛੇ ਐਕਸਰਸਾਈਜ਼ ਦੱਸਾਂਗਾ। ਤੁਸੀਂ ਇਹ ਐਕਸਰਸਾਈਜ਼ਾਂ ਤੁਸੀਂ ਕਿਤੇ ਵੀ ਕਰ ਸਕਦੇ ਹੋ, ਆਪਣੇ ਘਰ ਦੇ ਵਿੱਚ ਵੀ ਕਰ ਸਕਦੇ ਹੋ, ਜਿੰਮ ਦੇ ਵਿੱਚ ਵੀ ਕਰ ਸਕਦੇ ਹੋ, ਜਾਂ ਫਿਰ ਕਿਤੇ ਪਾਰਕ ਵਗੈਰਾ ਦੇ ਵਿੱਚ ਕਿਤੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ ਤੁਸੀਂ ਕਰ ਸਕਦੇ ਹੋ। ਪਰ ਆਹ ਜਿਹੜਾ workout ਆ ਤੁਸੀਂ ਸਵੇਰੇ ਖਾਲੀ ਪੇਟ ਕਰਨਾ ਵਾ। ਸੋ ਉਹ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਨੇ ਤੇ ਕਿਵੇਂ ਕਿਵੇਂ ਕਰਨੀਆਂ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਪੰਦਰਾਂ ਵੀਹ ਮਿੰਟ ਵਾਰਮ ਅਪ ਕਰ ਲੈਣਾ ਵਧੀਆ ਜਿਹਾ। ਵਾਰਮ ਅਪ ਕਰਨ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ ਕਰਨੀ ਆ। ਤੁਸੀਂ ਨਾ ਇੱਦਾਂ ਦੀ ਕੋਈ ਛੋਟੀ ਪੌੜੀ ਲੈ ਲੈਣੀ ਹੈ ਜੀ, ਜਿੱਦਾਂ ਇੱਕ ਆਹ ਛੋਟੀ ਪੌੜੀ ਹੈ ਨਾ, ਛੋਟੀ ਪੌੜੀ ਤੋਂ ਆਪਾਂ ਸਟਾਰਟ ਕਰਾਂਗੇ। ਕਿਵੇਂ ਕਰਨੀ ਹੈ ਦੇਖੋ ਜੀ, ਆਪਾਂ ਲੈਗ ਦਾ ਕਰਾਂਗੇ। ਦੇਖੋ ਜੀ, ਹਨਾ ਜੀ, ਛੋਟਾ ਹੋ ਜਾਊਗਾ। ਹਾਂ, ਆ ਦੇਖੋ ਜੀ, ਤੁਸੀਂ ਸਟਾਰਟ ਕਰਨਾ ਇੱਥੋਂ, ਇੱਕ ਦੋ ਤਿੰਨ ਚਾਰ ਪੰਜ ਛੇ। ਆਹ ਐਕਸਰਸਾਈਜ਼ ਹੋ ਗਈ ਜੀ, ਠੀਕ ਹੈ ਜੀ। ਇਹ ਐਕਸਰਸਾਈਜ਼ ਤੁਸੀਂ ਤੀਹ ਸੈਕਿੰਡ ਤੋਂ ਲੈ ਕੇ ਪੰਤਾਲੀ ਸੈਕਿੰਡ ਤੱਕ ਕਰਨੀ ਆ ਅਗਰ ਤੁਸੀਂ ਨਵੇਂ ਹੋ। ਅਗਰ ਤੁਸੀਂ ਐਡਵਾਂਸ ਹੋ, ਥੋੜ੍ਹੇ ਜਿਹੇ ਪੁਰਾਣੇ ਹੋ, ਤਾਂ ਤੁਸੀਂ ਘੱਟੋ ਘੱਟ ਇੱਕ ਮਿੰਟ ਤੋਂ ਵੱਧ ਕਰਨੀ ਆ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਅਗਲੀ ਐਕਸਰਸਾਈਜ਼ ਤੁਸੀਂ ਕਰਨੀ ਆ, ਪਹਿਲਾਂ ਆਪਾਂ ਸਿੰਗਲ ਸਿੰਗਲ ਲੈਗ ਕੀਤੀ ਸੀ, ਆਪਾਂ ਹੁਣ ਡਬਲ ਲੈਗ ਚੱਕਾਂਗੇ। ਤਾਂ ਤੁਸੀਂ ਹੱਥ ਰੱਖ ਲਿਓ ਪਿੱਠ ਤੇ, ਚਾਹੇ ਤੁਸੀਂ ਇੱਦਾਂ ਰੱਖ ਲਿਓ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਚੌਦਾਂ, ਠੀਕ ਹੈ ਜੀ। ਤੁਸੀਂ ਇਹ ਐਕਸਰਸਾਈਜ਼ ਹੋ ਗਈ ਤੁਹਾਡੀ, ਇਹ ਦੋ ਐਕਸਰਸਾਈਜ਼ ਹੋ ਗਈਆਂ। ਹੁਣ ਤੀਜੀ ਐਕਸਰਸਾਈਜ਼ ਜੇ ਤੁਸੀਂ ਸਿੰਗਲ ਲੈਗ ਤੇ ਕਰ ਸਕਦੇ ਹੋ ਇੱਦਾਂ ਇੱਦਾਂ ਇੱਕ ਦੋ ਤਿੰਨ ਚਾਰ, ਉਸ ਤੋਂ ਬਾਅਦ ਲੈਗ ਚੇਂਜ ਕਰ ਲੈਣੀ ਆ, ਇੱਕ ਦੋ, ਜਾਂ ਫਿਰ ਤੁਸੀਂ ਇਹ ਕਰ ਸਕਦੇ ਹੋ, ਜੇ ਤੁਹਾਡੇ ਕੋਲ ਇਹ ਲੈਗ ਐਕਸਰਸਾਈਜ਼ ਦੀ ਇੱਦਾਂ ਨਹੀਂ ਹੋ ਰਹੀ, ਸਿੰਗਲੀ ਐਕਸਰਸਾਈਜ਼ ਆ, ਤੁਸੀਂ ਕਿਵੇਂ ਕਰਨੀ ਆ, ਜਾਂ ਤਾਂ ਤੁਸੀਂ ਜਿੱਦਾਂ ਪੌੜੀਆਂ ਲੱਗੀਆਂ ਹੋਈਆਂ ਨੇ, ਜੇ ਤੁਹਾਨੂੰ ਪੌੜੀਆਂ ਮਿਲ ਜਾਣ ਤਾਂ ਪੌੜੀਆਂ ਤੇ ਤੁਸੀਂ ਇੱਦਾਂ ਕਰਨੀ ਆ। ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਤੇ ਜਦੋਂ ਆਉਣਾ ਥੱਲੇ ਫਾਸਟ ਇੱਦਾਂ ਹੋਣਾ, ਠੀਕ ਹੈ ਜੀ। ਫਿਰ ਇੱਕ ਦੋ ਤਿੰਨ।
ਪੌੜੀਆਂ ਤੇ ਤੁਸੀਂ ਇੱਦਾਂ workout ਕਰਨਾ ਵਾ ਜੇ ਤੁਹਾਨੂੰ ਲੰਬੀ ਪੌੜੀਆਂ ਮਿਲ ਜਾਣ। ਜੇ ਤੁਹਾਨੂੰ ਲੰਬੀ ਪੌੜੀਆਂ ਨਹੀਂ ਮਿਲਦੀਆਂ ਹੈਗੀਆਂ ਤੇ ਤੁਹਾਨੂੰ ਸਿੰਗਲ ਇੱਕ ਪੌੜੀ ਮਿਲ ਜੇ ਨਾ, ਸਿੰਗਲ ਪੌੜੀ ਤਾਂ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ। ਦੇਖੋ ਜੀ, ਵਨ ਟੂ, ਪਿੱਛੇ ਆ ਗਏ, ਫਿਰ ਵਨ ਟੂ, ਥੱਲੇ ਬਹਿਣਾ ਵਾ ਜਦੋਂ ਗਿਰਨਾ, ਵਨ ਟੂ, ਫਿਰ ਫਿਰ ਕੰਟੀਨਿਊ ਜੰਪ ਕਰਨਾ, one two three four five six. ਇਹਦੇ ਨਾਲ ਕੀ ਆ, ਤੁਹਾਡੇ ਥਾਈ ਤੇ ਵੀ ਫਰਕ ਪਏਗਾ, ਤੁਹਾਡੀ ਹਿੱਪ ਤੇ ਵੀ ਫਰਕ ਪਏਗਾ ਤੇ ਤੁਹਾਡੇ ਪੇਟ ਦੇ ਉੱਤੇ ਵੀ ਫਰਕ ਪਏਗਾ ਜੀ। ਜਿਹੜੀ ਅਗਲੀ ਐਕਸਰਸਾਈਜ਼ ਆਪਣੀ ਹੈਗੀ ਆ ਹਾਈ ਨੀ ਆ, ਤੁਸੀਂ ਖੜ ਕੇ ਸਿੰਪਲ ਕਿਤੇ ਵੀ ਕਰ ਸਕਦੇ ਹੋ। ਆਹ ਜਿਹੜਾ ਗੋਡਾ ਉੱਪਰ ਚੱਕਣਾ, ਵਨ ਟੂ, ਠੀਕ ਹੈ। ਇਹ ਤੀਹ ਤੋਂ ਪੰਤਾਲੀ ਸੈਕਿੰਡ ਇਹਦਾ, ਵਨ, ਠੀਕ ਹੈ ਜੀ। ਇਹ ਐਕਸਰਸਾਈਜ਼। ਜਿਹੜੀ ਅਗਲੀ ਐਕਸਰਸਾਈਜ਼ ਹੈ ਜੀ, ਉਹ ਆਪਣੀ ਅਗਲੀ ਐਕਸਰਸਾਈਜ਼ ਹੈਗੀ ਆ ਜੰਪ ਵਿਦ ਪੁਸ਼ਅਪ। ਉਹ ਤੁਸੀਂ ਲਗਾਉਣਾ। ਦੇਖੋ ਜੀ, ਖੜੇ ਇੱਦਾਂ ਖੜੇ ਰਹਿਣਾ, ਖੜੇ, ਵਨ ਟੂ। ਜੇ ਤੁਹਾਡੇ ਕੋਲ ਪੁਸ਼ਅਪ ਨਹੀਂ ਲੱਗ ਰਿਹਾ ਤਾਂ ਕੋਈ ਗੱਲ ਨਹੀਂ, ਇੱਦਾਂ ਹੋ ਸਕਦੇ ਹੋ। One two three four five six seven. ਇਹ ਜਿਹੜੀਆਂ ਮੈਂ ਤੁਹਾਨੂੰ ਐਕਸਰਸਾਈਜ਼ਾਂ ਦੱਸੀਆਂ ਨੇ ਪੂਰੀਆਂ, ਇਹ ਐਕਸਰਸਾਈਜ਼ਾਂ ਤੁਸੀਂ ਪੰਜ ਛੇ ਐਕਸਰਸਾਈਜ਼ਾਂ ਦੱਸੀਆਂ ਨੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਹਰ ਇੱਕ ਐਕਸਰਸਾਈਜ਼ ਦੇ ਜੀ ਤੁਸੀਂ ਮਤਲਬ ਵੀ ਟਾਈਮ ਨਾਲ ਲਗਾਉਣੀ ਆ। ਮਤਲਬ ਤੁਸੀਂ ਜੇ ਬਿਗਨਰ ਹੋ, ਨਵੇਂ ਹੋ, ਤਾਂ ਤੀਹ ਸੈਕਿੰਡ ਤੋਂ ਲੈ ਕੇ ਪੰਤਾਲੀ ਸੈਕਿੰਡ ਕੰਟੀਨਿਊ ਚੱਲੇਗੀ, ਵਿੱਚ ਰੈਸਟ ਕੋਈ ਨਹੀਂ ਹੋਏਗੀ। ਨਾਲ ਹੀ ਦੂਜੀ ਐਕਸਰਸਾਈਜ਼ ਸ਼ੁਰੂ ਕਰ ਦੇਣੀ, ਫਿਰ ਤੀਜੀ, ਚੌਥੀ, ਪੰਜਵੀਂ। ਜਦੋਂ ਤੁਹਾਡੀ ਇੱਦਾਂ ਹੋ ਜਾਏਗੀ, ਯਾਨੀ ਕਿ ਟੋਟਲ ਪੰਜ ਕੁ ਮਿੰਟ ਦਾ workout ਹੋਏਗਾ, ਫਿਰ ਉਸ ਤੋਂ ਬਾਅਦ ਤੁਸੀਂ ਕੰਪਲੀਟ ਰੈਸਟ ਕਰਨੀ ਹੈ ਜੀ। ਇੱਕ ਰੈਸਟ ਹੈ ਜਿਹੜੀ ਤੁਹਾਡੀ ਡੇਢ ਮਿੰਟ ਤੋਂ ਲੈ ਕੇ ਦੋ ਮਿੰਟ ਤੋਂ ਜ਼ਿਆਦਾ ਨਾ ਹੋਵੇ, ਘੱਟ ਭਾਵੇਂ ਜਾਵੇ। ਤੇ ਜਿਹੜੇ ਪੁਰਾਣੇ ਨੇ ਉਹਨਾਂ ਦੀ workout ਜਿਹੜਾ ਇੱਕ ਮਿੰਟ ਤੋਂ ਲੈ ਕੇ ਡੇਢ ਮਿੰਟ ਦਾ ਇਹ ਰਾਊਂਡ ਲਾਉਣਗੇ। ਇਹ ਤੁਸੀਂ ਡੇਲੀ ਤੁਸੀਂ ਹਫ਼ਤੇ ਦੇ ਵਿੱਚ ਸਵੇਰੇ ਮਾਰਨਿੰਗ ਕਰੋ, ਜਾਂ ਇੱਕ ਇੱਕ ਵਾਰੀ ਤੁਸੀਂ ਮਾਰਨਿੰਗ ਕਰ ਲਓ, ਇੱਕ ਵਾਰੀ ਈਵਨਿੰਗ ਕਰ ਲਓ। ਇਹ ਜਦੋਂ ਤੁਸੀਂ ਕਰੋਗੇ ਨਾ, ਤੁਸੀਂ ਖੁਦ ਦੇਖਿਓ ਸਿਰਫ ਵੀਹ ਦਿਨ ਬਾਅਦ, ਸਿਰਫ ਵੀਹ ਦਿਨ ਬਾਅਦ ਦੇਖਿਓ ਤੁਹਾਡੀ ਬੋਡੀ ਦੇ ਵਿੱਚ ਕਿੰਨਾ ਫਰਕ ਪੈਂਦਾ। ਜਿਹੜੀ ਤੁਹਾਡੀ ਫੇਟ ਦੀ ਹੈ, ਪੇਟ ਦੀ ਫੇਟ ਆ ਨਾ, ਜਿਹੜੀ ਜਿਹੜੀ ਤੁਹਾਡੀ ਪੇਟ ਦੀ ਫੇਟ ਆ, ਥਾਈ ਦੀ ਫੇਟ ਆ, ਹਿੱਪ ਦੀ ਫੇਟ ਆ, ਮੈਂ ਕਹਿੰਦਾ ਵੀਹ ਦਿਨਾਂ ਦੇ ਵਿੱਚ ਤੁਹਾਡੀ ਇਹ ਚਰਬੀ ਜਿਹੜੀ ਜਿਵੇਂ ਆਪਾਂ ਤ- ਤੱਤੇ ਤਵੇ ਤੇ ਆਪਾਂ ਮ- ਮੱਖਣ ਪਾਉਂਦੇ ਹਾਂ ਨਾ, ਪਿਘਲ ਜਾਂਦਾ, ਇੱਦਾਂ ਤੁਹਾਡੀ ਚਰਬੀ ਆ ਸਾਰੀ ਪਿਘਲ ਜੂਗੀ। ਤੁਸੀਂ ਇਹ workout ਡੇਲੀ ਕਰੋ, ਤੁਸੀਂ ਦੇਖਿਓ ਫਰਕ ਕਿੰਨੀ ਛੇਤੀ ਤੁਹਾਨੂੰ ਮਿਲਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਅਗਰ ਤੁਸੀਂ ਚਾਹੁੰਦੇ ਮੈਂ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਾਵਾਂ ਤਾਂ ਪਲੀਜ਼ ਇਸ ਵੀਡੀਓ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।